ਚੱਲ ਕਿਸਾਨ ਦੋਸਤੋ, ਇਸ ਸਮੇਂ ਤੁਸੀਂ ਸਕਰੀਨ ਤੇ ਪੰਪਕਿਨ ਦੀ ਵੈਰਾਈਟੀ ਇੱਕ ਦੇਖ ਰਹੇ ਹੋ, ਇਹ ਗਰੀਨ ਫੀਲਡ ਕੰਪਨੀ ਦੀ ਵੈਰਾਈਟੀ ਕਬੀਰ। ਲਓ ਜੀ, ਦੇਖੋ ਖੇਤ ਦਾ ਨਜ਼ਾਰਾ, ਝਾੜ ਦੇਖੋ। ਉਸ ਤੋਂ ਬਾਅਦ ਤੁਹਾਨੂੰ ਆਪਾਂ ਖੇਤ ਦੇ ਮਾਲਕ ਨਾਲ ਗੱਲ ਕਰਾਉਂਦੇ ਹਾਂ ਤੁਹਾਡੀ। ਦੇਖੋ ਪਹਿਲਾਂ ਝਾੜ ਦੇਖੋ ਜੀ, ਕਲਰ ਦੇਖੋ, ਸਾਈਜ਼ ਔਰ ਕਲਰ।
तो इसको भी पानी लगाने की जरूरत पड़ेगी?
ਲਓ ਜੀ, ਲਓ ਝਾੜ।
पानी अगर बारिश पड़ गई फिर तो
फिर तो ਲੋੜ नहीं पड़ेगी।
ਲਓ ਜੀ, ਜਿੱਥੇ ਦੇਖੋ ਇੱਟਾਂ ਵਾਂਗੂ ਮਾਲ ਪਿਆ ਜੀ।
हाँ, तैयार हो रहा है।
ਲਓ ਜੀ।
अंदर भी, वहाँ भी।
ਔਰ ਇਸ ਵੇਲੇ ਸਾਡੇ ਨਾਲ ਸਾਡੇ ਡਿਸਟ੍ਰੀਬਿਊਟਰ ਬਾਲਾਜੀ ਸੀਡ ਤੋਂ ਮਿਸਟਰ ਨਿਤਿਨ ਜੀ ਵੀ ਆਏ ਹੋਏ ਨੇ ਔਰ ਇਹ ਖੇਤ ਦੇ ਮਾਲਕ ਨੇ ਮਿਸਟਰ ਕਾਲੀ ਚਰਨ ਜੀ ਔਰ ਨਾਲ ਮੇਰੇ ਸਾਥੀ ਮਿਸਟਰ ਗੁਰਵਿੰਦਰ ਸਿੰਘ ਜੀ ਔਰ ਇਹ ਕਾਲੀ ਚਰਨ ਦੇ ਤਾਊ ਜੀ। ਆਪਾਂ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਕਾਲੀ ਚਰਨ ਬਾਈ, ਪਹਿਲਾਂ ਤੁਸੀਂ ਦੱਸਿਓ, ਤੁਹਾਨੂੰ ਇਹ ਵੈਰਾਈਟੀ ਆਪਾਂ ਗਰੀਨ ਫੀਲਡ ਦੀ ਕਬੀਰ ਨਾਂ ਤੇ ਵੈਰਾਈਟੀ ਟਰਾਇਲ ਲਗਵਾਈ ਸੀ।
ਹਾਂਜੀ ਹਾਂਜੀ।
ਕਿਵੇਂ ਲੱਗੀ ਤੁਹਾਨੂੰ ਵੈਰਾਈਟੀ?
ਬਹੁਤ ਵਧੀਆ ਵੈਰਾਈਟੀ ਲੱਗੀ ਜੀ। ਹਾਂ, ਦੇਖੋ ਮਾਲ ਦੇਖੋ ਇਹਦਾ।
ਜੀ, ਇਹ ਬਾਈ ਜੀ ਅਪਰੋਕਸ ਜਿਹੜਾ ਪੀਸ ਹੈ, ਕੀ weight ਹੋਊਗਾ ਇਹਦਾ?
ਵੇਟ ਇਹਦਾ ਹੋਣਾ 2.5 ਕਿਲੋ ਜੀ।
2-2.5 ਕਿਲੋ ਹੈ ਜੀ।
2 2.5 ਕਿਲੋ, 3 ਕਿਲੋ, ਉੱਦਾਂ 4 ਕਿਲੋ ਤੱਕ ਹੋ ਜਾਂਦਾ।
ਓਕੇ।
ਉੱਦਾਂ ਅਸੀਂ 2 2.5 ਕਿਲੋ ਤੋਂ ਤੋਲ
2-2.5 ਕਿਲੋ ਮਾਰਕੀਟ ਸਟੈਂਡਰਡ ਸਾਈਜ਼ ਹੈ ਜਿਹੜਾ ਨਾ।
ਨਾਲੇ ਮਾਲ ਬਹੁਤ ਆ ਜੀ।
ਝਾੜ ਵੱਲੋਂ ਕਿਵੇਂ ਹੈ?
ਝਾੜ ਵੀ ਬਹੁਤ ਵਧੀਆ ਹੈ ਹੋਰਾਂ ਨਾਲ ਵੈਰਾਈਟੀਆਂ ਨਾਲ। 10-20 ਬੋਰੇ ਵਾਧੂ ਹੀ ਨਿਕਲਦੇ ਖੇਤ ਦੇ।
ਤੁਸੀਂ ਪਹਿਲੋਂ ਕਈ ਵੈਰਾਈਟੀਆਂ ਲਗਾਉਂਦੇ ਹੋਵੋਗੇ ਪੰਪਕਿਨ ਦੀਆਂ?
ਬਹੁਤ ਵੈਰਾਈਟੀਆਂ ਲਾਈ ਦੀਆਂ।
ਉਹਨਾਂ ਦੇ ਵਿੱਚੋਂ ਜੇ ਤੁਹਾਨੂੰ ਵਧੀਆ ਆਪਾਂ ਮੰਨੀਏ, ਕੀ ਵਧੀਆ ਲੱਗਿਆ ਇਸ ਵੈਰਾਈਟੀ ਦਾ?
ਇਹਦਾ ਇੱਕ ਤਾਂ ਕਲਰ ਦੇਖੋ ਜੀ, ਸ਼ਾਈਨਿੰਗ ਮਾਰਦਾ, ਨਾਲੇ ਮੰਡੀ 'ਚ ਪਹਿਲਾਂ ਜਾ ਕੇ ਵਿਕਦਾ ਜੀ।
ਮੰਡੀ ਤੇ ਪਹਿਲ ਦੇ ਆਧਾਰ ਤੇ ਵਿਕਦਾ।
ਹਾਂਜੀ, ਹਾਂਜੀ।
ਵਾਹ, ਕੀ ਬਾਤ ਹੈ।
ਉੱਦਾਂ ਹਾਂਜੀ।
ਠੀਕ ਹੈ, ਝਾੜ ਵੱਲੋਂ ਕੋਈ ਦਿੱਕਤ?
ਝਾੜ ਵੱਲੋਂ ਨਹੀਂ ਕੋਈ ਦਿੱਕਤ ਨਹੀਂ ਹੈ।
ਜਿਹੜੀਆਂ ਵੈਰਾਈਟੀਆਂ ਤੁਸੀਂ ਦੋ ਤਿੰਨ ਹੋਰ ਲਗਾਉਂਦੇ
ਤਿਆਰ ਵੀ ਹੈਗਾ, ਨਾਲੇ ਮੋਹਰੇ ਵੀ ਤਿਆਰ ਹੁੰਦਾ ਹੋਰ।
ਨਹੀਂ, ਉਹ ਤਾਂ ਆਪਾਂ ਕਿਸਾਨ ਦੋਸਤੋ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ। ਦੇਖੋ ਝਾੜ ਨਾਲ ਦੇ ਨਾਲ ਇਹ ਦੇਖੀ ਜਾਓ ਔਰ ਕਲਰ ਵਧੀਆ, ਝਾੜ ਵਧੀਆ, ਮੰਡੀ ਦੇ ਵਿੱਚ ਪਹਿਲ ਦੇ ਆਧਾਰ ਤੇ ਵਿਕਦਾ।
ਹਾਂਜੀ, ਸਾਰਿਆਂ ਤੋਂ ਪਹਿਲਾਂ ਦੌੜ ਕੇ ਵਿਕਦਾ।
ਠੀਕ ਹੈ।
ਬੰਦਾ ਕਹਿੰਦੇ ਮੈਨੂੰ ਦਿਓ, ਮੈਨੂੰ ਦਿਓ।
ਓਕੇ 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 ਇਹਦਾ ਵੈਰਾਈਟੀ ਦਾ ਨਾਮ ਹੈ ਜੀ ਕਬੀਰ, ਯਾਦ ਰੱਖਣਾ।
ਹਾਂਜੀ ਹਾਂਜੀ, ਕਬੀਰ।
ਔਰ ਅਸੀਂ ਗੱਲ ਕਰਦੇ ਹਾਂ ਸਾਡੇ ਡਿਸਟ੍ਰੀਬਿਊਟਰ ਮਿਸਟਰ ਨਿਤਿਨ ਜੀ ਨਾਲ। ਨਿਤਿਨ ਸਰ, ਨਮਸਕਾਰ।
ਨਮਸਕਾਰ।
ਸਰ, ਇਹ ਤੁਹਾਨੂੰ ਵੈਰਾਈਟੀ ਆਪਾਂ ਕਬੀਰ ਦਿਖਾਉਣ ਲੈ ਕੇ ਆਏ ਨੇ ਗੜ੍ਹਸ਼ੰਕਰ ਏਰੀਏ 'ਚ।
ਹਾਂਜੀ ਹਾਂਜੀ
ਦੱਸੋ ਥੋੜ੍ਹਾ ਜਿਹਾ ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ। ਮੇਨ ਗੱਲ ਇਹ ਹੈ ਕਿ ਬੇਲ 'ਤੇ ਹਰ ਮਤਲਬ ਕਿ ਫੁੱਟ ਬਾਅਦ, ਮਤਲਬ ਫੁੱਟ ਤੋਂ ਵੀ ਘੱਟ 'ਚ ਹਰ ਜਗ੍ਹਾ ਝਾੜ ਹੀ ਝਾੜ ਹੈ ਬਸ। ਗੱਲ ਇਹ ਹੈ, ਨਾਲੇ ਇਹਨਾਂ ਨਾਲ ਮੇਰੀ ਗੱਲ ਹੋਈ ਹੈ ਕਾਲੀ ਚਰਨ ਜੀ ਨਾਲ, ਇਹ ਕਹਿ ਰਹੇ ਆ ਕਿ ਜਿਹੜਾ ਪਿਛਲਾ ਝਾੜ ਤਾਂ ਹੈਗਾ ਹੀ ਹੈਗਾ, ਮੋਹਰੇ ਵੀ ਨਾਲ ਹੀ ਤਿਆਰ ਹੋ ਰਿਹਾ।
ਝਾੜ ਹੀ ਝਾੜ। ਨੈਕਸਟ ਸਟੇਜ ਤੇ ਬਹੁਤ ਅੱਛੀ ਫਰੂਟ ਸੈਟਿੰਗ ਹੈ।
ਬਹੁਤ ਵਧੀਆ ਸੈਟਿੰਗ ਹੈ ਕਿ 4-5 ਦਿਨ ਬਾਅਦ ਫੇਰ ਉਹਦੀ ਵੀ ਵਾਰੀ ਨਾਲ ਹੀ ਆ ਜਾਊਗੀ ਤੋੜਨ ਦੀ।
ਕਿਆ ਬਾਤ ਹੈ। ਨਾਲ ਹੀ ਵਧੀਆ ਜੀ। ਔਰ
ਤਾਂ ਸਾਈਜ਼ ਇੱਕ ਸਾਰ ਹੈ, ਕਲਰ ਬਹੁਤ ਵਧੀਆ ਹੈ, ਡਾਰਕ ਕਲਰ ਹੈ।
ਜਿਹਨੂੰ ਵੀ ਦਿਖਾਲਦੇ ਸਾਰੇ ਪਸੰਦ ਕਰਦੇ ਕਿ ਅਸੀਂ ਇਹੀ ਲਾਣਾ।
ਅਟਰੈਕਟਿਵ ਕਲਰ ਹੈ।
ਅਟਰੈਕਟਿਵ ਕਲਰ ਹੈ।
ਔਰ ਅਗਲੇ ਸਾਲ ਫਿਰ ਇੱਥੇ ਵਿਕੇਗੀ ਪੂਰੀ ਸੇਲ ਦੇ ਵਿੱਚ?
ਐਨ ਪੂਰੀ।
ਪੂਰੀ ਵਿਕੇਗੀ ਜੀ। ਦੇਖੋ, ਅਸੀਂ ਤਾਂ ਸੀਡ ਵੇਚਣਾ, ਜਿਨ੍ਹਾਂ ਨੇ ਲਾਇਆ ਉਹ ਸਾਨੂੰ ਦੱਸ
ਅਸੀਂ ਵਿਕਾਵਾਂਗੇ।
ਇਹਨਾਂ ਦੀ ਸੈਟੀਸਫੈਕਸ਼ਨ ਫਸਟ ਹੈ।
ਅਗਲੇ ਸਾਲ
ਹਾਂ, ਇਹਨਾਂ ਦੀ satisfaction।
ਅਸੀਂ ਵਿਕਾਵਾਂਗੇ।
ਪਹਿਲੇ ਨੰਬਰ ਤੇ ਮਾਲ
ਕਾਲੀ ਚਰਨ ਜੀ, ਤੁਸੀਂ ਤਸੱਲੀ ਬਖਸ਼ ਹੋ ਇਸ ਵੈਰਾਈਟੀ ਤੋਂ?
ਪੂਰਾ। ਐਨ ਪੂਰੀ ਜੀ, ਜਿਹਨੂੰ ਦਿਖਾਲਦੇ ਆ ਉਹ ਸਾਰੇ ਖੁਸ਼ ਹੋ ਕੇ ਜਾਂਦੇ ਮਾਲ ਨੂੰ।
ਵਾਹ, ਦੇਖੋ ਕਾਲੀ ਚਰਨ ਹੋਣਾਂ ਦੇ ਹੱਥ 'ਚ ਪੀਸ। ਦੇਖੋ ਕਿਸਾਨ ਦੋਸਤੋ।
और भी बंदे देखने आए थे, सबने ਵਧੀਆ ही बताया।
ਵਾਹ। ਤਾਊ ਜੀ, ਤੁਸੀਂ ਦੱਸਿਓ ਇਹ ਵੈਰਾਈਟੀ ਕਬੀਰ ਬਾਰੇ ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਹੈ ਜੀ।
ਜਿੰਨੇ ਕੁ ਵਿਸ਼ਵਾਸ ਨਾਲ ਅਸੀਂ ਤੁਹਾਨੂੰ ਲਵਾਏ ਸੀ, ਅਸੀਂ ਆਪਣੇ ਵਿਸ਼ਵਾਸ ਤੇ ਖਰੇ ਉਤਰੇ।
ਹਾਂ, ਤੁਹਾਡੇ ਵਿਸ਼ਵਾਸ ਸੇ ਵੀ ਉੱਪਰ ਗਿਆ ਹੈ।
ਵਾਹ, ਕੀ ਬਾਤ ਹੈ ਕਾਲੀ ਚੰਦ ਤਾਊ ਜੀ ਕਹਿੰਦੇ
ਤੁਹਾਡੇ ਵਿਸ਼ਵਾਸ ਸੇ ਵੀ ਉੱਪਰ ਗਿਆ ਹੈ।
ਓਕੇ, ਰੰਗ ਰੂਪ ਕਿਵੇਂ, ਵਧੀਆ?
हमने तो
ਸਾਡੇ ਕਰਕੇ ਮਨੂ ਨੇ ਵੀ ਫੋਨ ਕੀਤਾ, ਉਹਨੇ ਵੀ ਡਿਮਾਂਡ ਪਾਈ ਹੈ।
Okay, okay.
ਹਾਂ, ਮਨੂ ਕਹਿੰਦਾ ਥਾ ਇਹ ਜ਼ਰੂਰ ਮੇਰੇ ਕਰਕੇ ਵੈਰਾਈਟੀ ਲਾਣੀ, ਮੈਂ ਕਿਹਾ ਜ਼ਰੂਰ ਲਾਵਾਂਗੇ।
ਤੇ ਕਿਵੇਂ, ਵਧੀਆ ਨਿਕਲਿਆ ਫਿਰ?
ਐਨ ਵਧੀਆ।
ਬਹੁਤ ਵਧੀਆ। ਮਿਸਟਰ ਗੁਰਵਿੰਦਰ ਜੀ।
ਸਾਡੇ ਸਾਹਮਣੇ ਹੀ ਦਿੰਦਾ ਹੀ ਆ, ਦੇਖੋ ਮਾਲ ਦੇਖੋ ਪਹਿਲਾਂ।
ਹਾਂ, ਨਹੀਂ, ਉਹ ਤਾਂ ਬਿਲਕੁਲ ਆਪਾਂ ਕਿਸਾਨ ਦੋਸਤਾਂ ਨੂੰ ਝਾੜ ਪਹਿਲਾਂ ਵੀ ਦਿਖਾਤਾ, ਅੱਗੇ ਜਾ ਕੇ ਫਿਰ ਦਿਖਾ ਦਾਂਗੇ।
ਮਾਲ ਹੀ ਮਾਲ ਪਿਆ ਆ। ਬੰਦੇ ਨੂੰ ਤਾਂ ਦੇਖ ਕੇ
ਦੇਖੋ, ਮੇਨ ਤਾਂ
ਅੱਛਾ, ਇੱਕ ਬਿਮਾਰੀ ਦਾ ਦੱਸਿਓ ਥੋੜਾ ਜਿਹਾ।
ਬਿਮਾਰੀ ਬਹੁਤ ਘੱਟ ਹੈ ਜੀ ਇਹਨੂੰ। ਇਹਨੂੰ ਕੁਝ ਨਹੀਂ, ਇੱਕ ਵਾਰੀ ਸੁੰਡੀ ਦੀ ਕਰਤੀ ਹੈ ਜੀ।
ਘੱਟ ਹੈ ਬਿਮਾਰੀ? ਓਕੇ।
ਨਾ ਮੱਖੀ ਦੀ ਵੀ ਨਹੀਂ ਕੀਤੀ ਹਲੇ ਇਹਨੂੰ।
ਠੀਕ ਹੈ।
ਫਿਰ ਵੀ ਮਾਲ ਬਥੇਰਾ ਤਿਆਰ ਹੈ, ਨਹੀਂ ਤਾਂ ਮੱਖੀ ਦੀ ਨਾ ਕਰੋ ਨਾ, ਇਹ ਗਲਦਾ ਬਹੁਤ ਹੈ, ਮੱਖੀ ਡੰਗ ਮਾਰਦੀ।
ਗਲਾ ਪੈ ਜਾਂਦਾ ਉਸ ਚੀਜ਼ ਤੋਂ ਵੀ ਬਚਾਅ ਹੈ।
ਹਾਂਜੀ। ਹਾਂਜੀ, ਉਸ ਤੋਂ ਹੀ ਬਚਾ ਹੈਗਾ।
ਗੁਰਵਿੰਦਰ ਜੀ, ਥੋੜਾ ਤੁਸੀਂ ਦੱਸਿਓ।
ਉੱਦਾਂ ਕੋਈ ਗਲਦਾ ਵੀ ਨਹੀਂ ਮਾਲ।
ਕਿਵੇਂ ਲੱਗੀ ਵੈਰਾਈਟੀ?
ਵੈਰਾਈਟੀ ਬਹੁਤ ਵਧੀਆ ਲੱਗੀ ਜੀ।
ਚੱਲੇਗੀ ਮਾਰਕੀਟ 'ਚ?
ਚੱਲੇਗੀ। ਜਦੋਂ ਆਪਾਂ ਫੀਲਡ 'ਚ ਜਾ ਕੇ ਫਾਰਮਰ ਨਾਲ ਗੱਲ ਕਰਦੇ, ਜਿੱਦਾਂ ਸਾਨੂੰ ਦੱਸਦੇ ਆ ਨਾ, ਕੌਨਫੀਡੈਂਸ ਡਬਲ ਹੋ ਜਾਂਦਾ।
ਨਹੀਂ ਨਹੀਂ, ਬਸ।
ਵਾਹ।
ਬਹੁਤ ਵਧੀਆ ਮਨ ਕਰਦਾ ਵੀ ਹਾਂ ਵੀ ਲੈ ਵੀ ਸਾਡੇ ਪ੍ਰੋਡਕਟ ਵਧੀਆ, ਬੇਫਿਕਰ ਹੋ ਕੇ ਦਿਲ ਕਰਦਾ ਵੀ
कल्चर ने बढ़िया चीज़ है।
Thank you Greenfield seeds.
ਨਹੀਂ ਨਹੀਂ, ਬਸ ਦੋ ਪੀਸ ਬਹੁਤ ਹੈ।
ਮੈਂ ਰਣਜੀਤ ਸਿੰਘ ਕੰਪਨੀ ਦੀ ਤਰਫ ਤੋਂ ਸਾਰੇ ਕਿਸਾਨ ਦੋਸਤਾਂ ਦਾ ਵੀ ਧੰਨਵਾਦੀ ਹਾਂ ਔਰ ਗ੍ਰੀਨਫੀਲਡ ਦਾ ਵੀ ਧੰਨਵਾਦੀ ਹਾਂ ਕਿ ਇੰਨੀ ਅੱਛੀ ਵੈਰਾਈਟੀ ਤੁਸੀਂ ਸਾਨੂੰ ਦਿੱਤੀ।
ਤੁਸੀਂ ਆਪ ਹੀ
ਔਰ ਸਪੈਸ਼ਲੀ ਧੰਨਵਾਦ ਮਿਸਟਰ ਨਿਤਿਨ ਜੀ ਦਾ ਬਾਲਾਜੀ ਸੀਡ ਤੋਂ।
शहर के बच्चे तो खाते ही बहुत कम है ये चीजें।
ਬਹੁਤ ਬਹੁਤ ਸ਼ੁਕਰੀਆ।